ਵੱਧਦੀ ਗਰਮੀ ਨੂੰ ਦੇਖਦੇ ਹੋਏ ਅੱਜ ਸਮਾਣਾ ਦੀ ਗਾਜੀਪੁਰ ਗਊਸ਼ਾਲਾ ਦੇ ਵਿੱਚ ਛਾਂਦਾਰ ਤੇ ਫਲਦਾਰ ਜਿਹੜੇ ਪੌਦੇ ਲਗਾਏ ਗਏ ਅਤੇ ਉਹਨਾਂ ਦੇ ਨਾਲ ਹੋਰ ਵੀ ਕਈ ਜੜੀ ਬੂਟੀਆਂ ਦੇ ਪੌਦੇ ਲਗਾਏ ਗਏ। ਇਹ ਸਾਰੇ ਪੌਦੇ ਮੈਂਬਰ ਆਫ ਪਾਰਲੀਮੈਂਟ ਡਾਕਟਰ ਧਰਮਵੀਰ ਗਾਂਧੀ ਦੀ ਟੀਮ ਨੇ ਲਗਾਏ। ਉਹਨਾਂ ਦੇ ਨਾਲ ਵਿਸ਼ੇਸ਼ ਤੌਰ ਤੇ ਮੁੱਖ ਮਹਿਮਾਨ ਵਜੋਂ ਅੱਜ ਰਛਪਾਲ ਸਿੰਘ ਜੋੜਾ ਮਾਜਰਾ ਅਤੇ ਯੂਥ ਕਾਂਗਰਸ ਦੇ ਲੀਡਰ ਮਨੂ ਸ਼ਰਮਾ ਨੇ ਵੀ ਇਸ ਬੂਟੇ ਲਗਾਉਣ ਦੀ ਮੁਹਿੰਮ ਦੇ ਵਿੱਚ ਹਾਜ਼ਰੀ ਭਰੀ ਤੇ ਟਿੰਕਾ ਗਾਜੇਵਾਸ ਦੇ ਵੱਲੋਂ ਇਹ ਜਿਹੜਾ ਸਾਰੇ ਪੌਦੇ ਲਗਾਏ ਗਏ ਨੇ। ਕਿਹਾ ਗਿਆ ਕਿ ਇਹ ਬਹੁਤ ਜਿਹੜਾ ਸ਼ਲਾਘਾਯੋਗ ਕਦਮ ਹੈ, ਕਿਉਂਕਿ ਟਿੰਕਾ ਗਾਜੇਵਾਸ ਦੇ ਵੱਲੋਂ ਪਹਿਲਾਂ ਵੀ ਕਾਫੀ ਲੰਬੇ ਸਮੇਂ ਤੋਂ ਸਰਕਾਰੀ ਗਊਸ਼ਾਲਾ ਦੇ ਵਿੱਚ ਆਪਣੀਆਂ ਜਿਹੜੀਆਂ ਸੇਵਾਵਾਂ ਨੇ ਦਿੱਤੀਆਂ ਜਾ ਰਹੀਆਂ। ਤਸਵੀਰਾਂ ਸਮਾਣਾ ਦੀ ਗਾਜੀਪੁਰ ਗਊਸ਼ਾਲਾ ਤੋਂ ਨਿਕਲ ਕੇ ਸਾਹਮਣੇ ਆ ਰਹੀਆਂ। ਹਾਂਜੀ ਪ੍ਰਧਾਨ ਜੀ, ਕੀ ਕਹੋਗੇ ਜਿਹੜੀ ਅੱਜ ਤੁਸੀਂ ਪੌਦੇ ਲਗਾਏ?
ਜ਼ਰੂਰਤ ਹੈ। ਜਿਸ ਤਰ੍ਹਾਂ ਸਾਡਾ ਐਟਮੋਸਫੇਅਰ ਬਹੁਤ ਜ਼ਿਆਦਾ ਗਰਮ ਹੁੰਦਾ ਜਾ ਰਿਹਾ ਹੈ ਅਤੇ ਅਸੀਂ ਦੇਖ ਰਹੇ ਹਾਂ ਦਰੱਖਤਾਂ ਦੀ ਗਿਣਤੀ ਬਹੁਤ ਜ਼ਿਆਦਾ ਘੱਟ ਰਹੀ ਹੈ। ਆਹ ਹੁਣ ਥੋੜ੍ਹੇ ਜਿਹੇ ਦਿਨ ਪਹਿਲਾਂ ਮਾਹਰਾਂ ਦੀ ਇੱਕ ਰਿਪੋਰਟ ਆਈ ਸੀ, ਜਿਹਦੇ ਵਿੱਚ ਕਿਹਾ ਸੀ ਵੀ ਸਾਡੀ ਧਰਤੀ 'ਤੇ ਘੱਟੋ ਘੱਟ 30% ਦਰੱਖਤ ਹੋਣੇ ਚਾਹੀਦੇ ਨੇ, 30% ਧਰਤੀ 'ਤੇ। ਪਰ ਅਫਸੋਸ ਦੀ ਗੱਲ ਹੈ ਕਿ 10-12% ਹੀ ਸਾਡੀ ਧਰਤੀ 'ਤੇ ਦਰੱਖਤ ਨੇ। ਇਹ ਬਹੁਤ ਵੱਡੀ ਮੁਹਿੰਮ ਜਿਵੇਂ ਸਾਰੀਆਂ ਸਰਕਾਰਾਂ ਵੀ ਚਾਹੁੰਦੀਆਂ ਨੇ, ਪਰ ਜਿੰਨੀਆਂ NGO ਨੇ ਜਾਂ ਹੋਰ ਲੋਕ ਨੇ, ਸਾਰੇ ਬਹੁਤ ਵੱਡਾ ਰੋਲ ਇਹਦੇ 'ਚ ਪਾ ਰਹੇ ਨੇ। ਇੱਕ ਇੱਥੇ ਆ ਕੇ ਖੁਸ਼ੀ ਦੀ ਗੱਲ ਹੈ, ਜਿਵੇਂ ਸਾਰੇ ਕਿਤੇ ਬੂਟੇ ਲੱਗਦੇ ਨੇ, ਉੱਥੇ ਉਹਨਾਂ ਦੀ ਬਾਅਦ 'ਚ ਦੇਖਭਾਲ ਨਹੀਂ ਹੁੰਦੀ। ਜਿੰਨੇ ਬੂਟੇ ਲੱਗਦੇ ਨੇ, ਜੇ ਉਹ ਸੰਭਾਲੇ ਜਾਂਦੇ ਤਾਂ ਅੱਜ ਤੱਕ 40-50% ਜੰਗਲ ਸਾਡੀ ਧਰਤੀ 'ਤੇ ਹੋ ਜਾਂਦਾ। ਪਰ ਅਫਸੋਸ ਹੈ ਕਿ ਬੂਟੇ ਲੱਗਦੇ ਨੇ, ਉਸ ਤੋਂ ਬਾਅਦ ਬੂਟੇ ਸੁੱਕ ਜਾਂਦੇ ਨੇ। ਇੱਥੇ ਗਊਸ਼ਾਲਾ ਦੇ ਵਿੱਚ ਜਿਵੇਂ ਮੈਨੇਜਮੈਂਟ ਟਿੰਕਾ ਜੀ ਹੋਰੀ ਕਰ ਰਹੇ ਨੇ, ਇਹਨਾਂ ਨੇ ਸਪੈਸ਼ਲ ਬੰਦਾ ਛੱਡਿਆ, ਇਹਦੀ ਦੇਖਭਾਲ ਹੋਊਗੀ ਤੇ ਇਹਨਾਂ ਬੂਟਿਆਂ ਨੂੰ ਸਿਰੇ ਲਾਇਆ ਜਾਊਗਾ। ਇਹ ਸਭ ਤੋਂ ਵੱਡੀ ਖੁਸ਼ੀ ਦੀ ਗੱਲ ਹੈ। ਦੂਜਾ, ਇੱਥੇ ਪਸ਼ੂਆਂ ਨੂੰ ਵੀ ਇੱਥੇ ਠੰਡੀ ਹਵਾ ਦੀ ਲੋੜ ਸੀਗੀ ਤੇ ਛਾਂ ਦੀ ਲੋੜ ਸੀਗੀ, ਉਹਦੇ ਵੀ ਕੰਮ ਆਊਗਾ। ਜਿੱਥੇ ਐਟਮੋਸਫੇਅਰ ਨੂੰ ਸਾਫ਼ ਸੁਥਰਾ ਰੱਖਣਗੇ, ਉੱਥੇ ਸਾਡੀ ਗਊ ਮਾਤਾ ਜਿਹੜੀ ਇੱਥੇ ਧੁੱਪ 'ਚ ਸੜਦੀ ਹੈ, ਜਿਨ੍ਹਾਂ ਨੂੰ ਗਰਮੀ ਲੱਗਦੀ ਹੈ, ਉਹਨਾਂ ਵਾਸਤੇ ਵੀ ਇਹ ਫਾਇਦੇਮੰਦ ਰਹੂਗਾ।
ਇਹ ਕਿਹੜੀ ਸੰਸਥਾ ਵੱਲੋਂ ਇੱਥੇ ਪੇੜ ਪੌਦੇ ਲਗਾਏ ਜਾ ਰਹੇ ਨੇ ਜੀ?
ਇਹ ਜੀ ਸਭ ਤੋਂ ਪਹਿਲਾਂ ਖੁਸ਼ੀ ਦੀ ਗੱਲ ਆ ਵੀ ਸਾਡੀ ਟੀਮ ਹੈ ਜਿਹੜੀ ਸਾਡੀ ਗਾਂਧੀ ਟੀਮ ਸਮਾਣਾ ਵੱਲੋਂ ਜਿਹੜੇ ਇੱਥੇ ਬੂਟੇ ਲਗਾਏ ਜਾ ਰਹੇ ਨੇ। ਸਾਡੀ ਟੀਮ ਗਾਂਧੀ ਟੀਮ ਅੱਜ ਆਉਣਾ ਸੀ ਉਹਨਾਂ ਨੇ, ਉਹ ਸੰਸਦ ਦੇ ਵਿੱਚ ਬਿਜੀ ਨੇ, ਉਹਦੇ ਕਾਰਨ ਕਰਕੇ ਉਹ ਨਹੀਂ ਆ ਸਕੇ ਤੇ ਸਾਡੀ ਉਹਨਾਂ ਦੀ ਗਾਂਧੀ ਟੀਮ, ਗਾਂਧੀ ਜੀ ਨੇ ਸਪੈਸ਼ਲ ਫੋਨ ਕਰਕੇ ਸਾਡੀ ਟੀਮ ਨੂੰ ਭੇਜਿਆ ਵੀ ਜਾ ਕੇ ਗਾਜੀਪੁਰ ਗਊਸ਼ਾਲਾ ਵਿੱਚ, ਕਿਉਂਕਿ ਸਾਡੇ ਇਲਾਕੇ ਦੀ ਡਿਸਟ੍ਰਿਕਟ ਪਟਿਆਲਾ ਦੀ ਇੱਕ ਗਊਸ਼ਾਲਾ ਗਾਜੀਪੁਰ ਹੈ, ਜਿੱਥੇ ਆ ਕਿ ਜਿੰਨੇ ਵੀ ਸ਼ੈੱਡ ਸਾਡੇ ਅੱਠ ਸ਼ੈੱਡ ਨੇ, ਸਾਰੇ ਅੱਠ ਦੇ ਅੱਠ ਸ਼ੈੱਡ ਦੇ ਆਲੇ ਦੁਆਲੇ ਅਸੀਂ ਬੂਟੇ ਲਾ ਕੇ ਸ਼ਾਨਦਾਰ ਬੂਟੇ ਲਾਵਾਂਗੇ। ਇੱਕ ਰੁੱਖ 100 ਸੁੱਖ। ਹਰ ਇੱਕ ਸੰਸਥਾ ਨੂੰ ਬੇਨਤੀ ਕਰਦਾ ਵੀ ਜਿੰਨੀਆਂ ਸਮਾਜ ਦੀਆਂ ਸੰਸਥਾਵਾਂ ਨੇ, ਪਿੰਡਾਂ ਦੀਆਂ ਸੰਸਥਾਵਾਂ ਨੇ, ਸਾਰੇ ਗਾਜੀਪੁਰ ਗਊਸ਼ਾਲਾ ਕੇ ਸੇਵਾ ਕਰਨ, ਜਿੰਨੇ ਬੂਟੇ ਵੱਧ ਤੋਂ ਵੱਧ ਲਾ ਸਕਦੇ ਬੂਟੇ ਲਾਉਣ। ਕੋਈ ਕੱਖ ਕੰਡਾ ਹਰਾ ਚਾਰਾ ਇੱਥੇ ਬੰਦਾ ਭੇਜ ਸਕਦਾ ਉਹ ਭੇਜਣ। ਮੈਂ ਇੱਕ ਵਾਰ ਫੇਰ ਸਾਰੇ ਦਾਨੀ ਸੱਜਣਾਂ ਨੂੰ ਤੇ ਸਾਰੇ ਸੰਸਥਾਵਾਂ ਨੂੰ ਬੇਨਤੀ ਕਰਦਾ ਵੀ ਗਾਜੀਪੁਰ ਗਊਸ਼ਾਲਾ ਵੱਲ ਇੱਕ ਵਾਰ ਜ਼ਰੂਰ ਗੇੜਾ ਮਾਰਨ ਤੇ ਇੱਥੇ ਵੱਧ ਤੋਂ ਵੱਧ ਕੇ ਸੇਵਾ ਕਰਨ। ਜੈ ਗਊ ਮਾਤਾ ਦੀ।
ਟੋਟਲ ਕਿੰਨੇ ਮਤਲਬ ਫਲਦਾਰ ਤੇ ਛਾਂਦਾਰ ਪੌਦੇ ਲਗਾਏ ਨੇ?
ਇੱਥੇ ਜੀ 300 ਦੇ ਕਰੀਬ ਛਾਂਦਾਰ ਬੂਟੇ ਲਾਏ ਗਏ ਨੇ ਤੇ ਇਹ ਲਾਏ ਵੀ ਉੱਥੇ ਹੀ ਗਏ ਨੇ ਵੀ ਜਿੱਥੇ ਉਹਨਾਂ ਦੀ ਦੇਖਭਾਲ ਹੋ ਸਕੇ। ਅਤੇ ਤੁਸੀਂ ਹੁਣ ਸਮਾਣਾ ਵਾਸੀ ਸਾਰੇ ਸਮਾਣਾ ਪਟਿਆਲਾ ਰੋਡ 'ਤੇ ਜਾਂਦੇ ਹੀ ਹੋ, ਜਿਵੇਂ ਢਕੜੱਬੇ ਦੇ ਕੋਲ ਦੇਖਦੇ ਹੋ, ਕਾਫੀ ਛਾਂ ਹੁੰਦੀ ਹੈ ਅਤੇ ਉੱਥੇ ਖੜ੍ਹਨ ਨੂੰ ਵੀ ਜੀਅ ਕਰਦਾ ਅਤੇ ਉੱਥੇ ਐਟਮੋਸਫੇਅਰ ਦਾ ਬਾਕੀ ਪੂਰੇ ਰੋਡ ਨਾਲੋਂ ਫਰਕ ਹੁੰਦਾ। ਠੀਕ ਹੈ, ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਉਹ ਰੋਡ ਦੇ ਆਲੇ ਦੁਆਲੇ ਬੂਟੇ ਲਵਾਵੇ ਅਤੇ ਸਾਡਾ ਧਰਤੀ ਦਾ ਐਟਮੋਸਫੇਅਰ ਕਿਤੇ ਨਾ ਕਿਤੇ ਠੀਕ ਹੋ ਸਕੇ। ਜਿਹੜਾ ਪਾਣੀ ਆਪਣਾ ਇੰਨਾ ਡੂੰਘਾ ਚਲਾ ਗਿਆ ਅਤੇ ਉਹ ਪਾਣੀ ਦੇ ਲੈਵਲ ਨੂੰ ਵੀ ਵਧਾਇਆ ਜਾ ਸਕੇ।